ਨਜਾਇਜ਼ ਰੇਤ ਮਾਈਨਿੰਗ ਦੀ ਇਤਲਾਹ ਤੇ ਹਲਕਾ ਨਕੋਦਰ ਦੇ ਅਧੀਨ ਪੈਂਦੇ ਪਿੰਡ ਬੂਰਜ ਟੰਗਾਰਾ ਵਿਖੇ ਕਵਰੇਜ ਕਰਨਗੇ ਪੱਤਰਕਾਰਾਂ ਨੂੰ ਰੇਤ mafias ਦੇ ਕਰਿੰਦਿਆਂ ਵੱਲੋਂ ਘੇਰਾਬੰਦੀ ਕਰ ਲਈ ਗਈ ਅਤੇ ਉਹਨਾਂ ਦੀਆਂ ਗੱਡੀਆਂ ਅੱਗੇ ਟਿੱਪਰ, ਟਰੱਕ ਅਤੇ ਜੀਐਸਵੀ ਲਗਾ ਦਿੱਤੀ ਅਤੇ ਟੱਕ ਨੂੰ ਜਾਣ ਵਾਲੇ ਰਸਤੇ ਵਿੱਚ ਵੱਡੇ-ਵੱਡੇ ਟੋਏ ਪੁੱਟ ਦਿੱਤੇ ਗਏ ਸਨ ਰੇਤ mafias ਦੇ ਕਰਿੰਦਿਆਂ ਦੀ ਇਸ ਹਰਕਤ ਨੂੰ ਦੇਖ ਕੇ ਪੱਤਰਕਾਰਾਂ ਵੱਲੋਂ ਤੁਰੰਤ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ ਗਈ ਕੁਝ ਸਮੇਂ ਬਾਅਦ थाना ਬਿਲਗਦੀ ਪੁਲਿਸ ਦੇ ਮੁਲਾਜ਼ਮ ਮੌਕੇ ਤੇ ਪਹੁੰਚੇ ਅਤੇ ਪੱਤਰਕਾਰਾਂ ਦੀਆਂ ਗੱਡੀਆਂ ਬਾਹਰ ਕਢਵਾਈਆਂ ਡੀਐਸਪੀ ਫਿਲੌਰ ਪਰਮਸੀਵੀ थाना ਬਿਲਗਾ ਵਿਖੇ ਪਹੁੰਚੇ ਜਿੱਥੇ ਉਹਨਾਂ ਸਾਰੀ ਗੱਲਬਾਤ ਸੁਣੀ ਅਤੇ ਜਾਂਚ ਕਰਕੇ ਕਾਰਵਾਈ ਅਮਲ ਵਿੱਚ ਲਿਆਉਣ ਦੀ ਗੱਲ ਆਖੀ ਦੱਸਣ ਜੋ ਗੱਲ ਇਹ ਹੈ ਕਿ ਪਿੰਡ ਸੰਗੋਵਾਲ ਦੇ ਵਸਨੀਕ ਦਵਿੰਦਰ ਸਿੰਘ ਨੇ ਮੀਡੀਆ ਨੂੰ ਦੱਸਿਆ ਸੀ ਕਿ ਪਿਛਲੇ 4 ਸਾਲ ਤੋਂ ਲਗਾਤਾਰ ਪਿੰਡ ਬੂਰਜ ਟੰਗਾਰਾ ਵਿਖੇ ਨਜ਼ਾਇਜ਼ ਢੰਗ ਨਾਲ ਰੇਤ ਦੀ ਮਾਈਨਿੰਗ ਵੱਡੇ ਪੱਧਰ ਤੇ ਮੌਜੂਦ ਸਰਕਾਰ ਦੇ ਨੁਵੈਂਦਿਆਂ ਅਤੇ ਰੇਤ mafias ਦੀ ਮਿਲੀ ਭੁਗਤ ਨਾਲ ਚੱਲ ਰਹੀ ਹੈ ਇਸ ਮਾਮਲੇ ਸਬੰਧੀ ਉਨ੍ਹਾਂ ਉੱਚ ਅਧਿਕਾਰੀਆਂ ਤੱਕ ਲਿਖਤੀ ਸ਼ਿਕਾਇਤਾਂ ਤੱਕ ਕੀਤੀਆਂ ਹੋਈਆਂ ਹਨ ਪਰ ਹੱਲੇ ਤੱਕ ਵੀ ਕੋਈ ਕਾਨੂੰਨੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ ਉਨ੍ਹਾਂ ਕਿਹਾ ਕਿ ਲਗਾਤਾਰ ਚੱਲ ਰਹੀ ਇਸ ਮਾਈਨਿੰਗ ਦੇ ਕਾਰਨ ਤੁਸੀਂ ਬੰਨਾ ਦੀ ਹਾਲਤ ਤਰਸਯੋਗ ਹੈ ਹੜਾ ਦੀ ਸਥਿਤੀ ਵਿੱਚ ਪਿੰਡਾਂ ਨੂੰ ਹਰ ਸਮੇਂ ਖਤਰਾ ਬਣਿਆ ਰਹਿੰਦਾ ਹੈ ਉਨਾ ਦੱਸਿਆ ਕਿ ਸੂਬੇ ਵਿੱਚ ਆਪ ਦੀ ਸਰਕਾਰ ਬਣਨ ਤੇ ਆਪ ਸਪਰੀਮੋ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਰੇਤ ਮਾਈਨਿੰਗ ਨੂੰ ਸਰਕਾਰੀ ਪੱਧਰ ਤੇ ਚਲਾ ਕੇ ਪੰਜਾਬ ਦੇ ਚੜੇ ਕਰਜ਼ੇ ਨੂੰ ਉਤਾਰਿਆ ਜਾਵੇਗਾ ਪਰ ਇਹ ਗੱਲਾਂ ਸਿਰਫ ਹਵਾ ਵਿੱਚ ਹੀ ਰਹਿੀਆਂ ਗਈਆਂ ਅਤੇ ਉਸਤੇ ਉਲਟ ਸਰਕਾਰ ਦੇ ਚਾਹੇਤੇ ਹੀ ਵੱਡੇ ਪੱਧਰ ਤੇ ਨਜਾਇਜ਼ ਮਾਈਨਿੰਗ ਨੂੰ ਅੰਜਾਮ ਦੇ ਕੇ ਰਾਤੋਂ ਰਾਤ ਕਰੋੜਾਪਤੀ ਬਣ ਚੁੱਕੇ ਹਨ ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਰੇਤ ਦੀ ਨਜਾਇਜ਼ ਮਾਈਨਿੰਗ ਨੂੰ ਠੱਲ ਪਾਈ ਜਾਵੇ ਮੇਰੇ ਕੋਲ ਕੁਝ ਵੀ ਨਹੀਂ ਅਗਰੇ ਕੋਲ ਵੀ ਤਾਂ ਕੋਈ ਹੋਊਗੀ ਪਰ ਕਿਥੇ ਇੱਥੇ ਯਾਰ ਨਹੀਂ ਪਰ ਤੁਸੀਂ ਇਹ ਨਾਲ ਮਿਲਦੇ ਅੱਛਾ ਨੂੰ ਦੇਖਦੀ ਆ ਥੋੜਾ ਦੇਖਦੀ ਆ ਕਿੰਨੇ ਦਾ ਭਰ ਕੇ ਦਿੰਦੇ ਡਿਪਰ ਕਿੰਨੇ ਦਾ ਡਿਪਰ ਭਰ ਕੇ ਦਿੰਦਾ ਨਾ ਇਹ ਮਾਲਕ ਦਾ ਇਹ ਬੰਦੇ ਫਿਰ ਕੁਝ ਨਹੀਂ ਹੋਦਾ ਕਿੰਨਾ ਮਾਲ ਭਰਿਆ ਇਹਦੇ ਵਿੱਚ ਸਾਢੇ 5 ਦੀ ਵੱਟ ਸਾਢੇ 12 ਦੀ ਵੱਟ ਸਾਢੇ 12 ਦੀ ਅਗਾਂਹ ਇੱਕ ਤੁਸੀਂ ਐਕਟ ਹੈ ਜਿੰਨਾ 1000 ਫੁੱਟ ਮਾਲ ਆਉਣਾ ਕਹਿੰਦੇ ਨਹੀਂ 12 ਡੈਰੀ ਦੇ ਮਾਦੀ ਵੱਟੀ ਵੱਟੀ ਬਟਾ 12 ਡੈਰੀ ਹੈ ਈ ਨਾਮ ਤੋਂ ਦਾ ਜਸ ਕਰਨ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਦੀ ਇਹ ਆਮ ਆਦਮੀ ਪਾਰਟੀ ਬਣੀ ਆ ਜਾਂ ਇਦੋਂ ਵੀ ਪਹਿਲਾਂ ਜਿਹੜੀਆਂ ਵੀ ਸਰਕਾਰਾਂ ਰਹੀਆਂ ਹੁਣ ਗੱਲ ਕਰਾਂਗੇ ਆਪਾਂ ਆਮ ਆਦਮੀ ਪਾਰਟੀ ਦੀ 4 ਸਾਲਾਂ ਤੋਂ ਸਾਡੇ 7 ਲੋਹ ਦਰਿਆ ਤੇ ਨਕੌਦਰ ਹਲਕੇ ਦੇ 7 ਲੋਹ ਦਰਿਆ ਜਿੰਨਾ ਵੀ ਪਿੰਡਾਂ ਦੋ ਨੰਬਰ ਦੀ ਵੱਡੇ ਲੈਵਲ ਤੇ ਰੇਤ ਕਿਹੜੇ ਪਿੰਡ ਸਰਪਿੰਡ ਮੇਰਾ ਪਿੰਡ ਹੈਗਾ ਸੰਗੋਵਾਲ ਜੀ ਨਹੀਂ ਜਿਹੜਾ ਮਾਈਨਿੰਗ ਹੋ ਰਿਹਾ ਉਹ ਟਕਾਰਾ ਬੁਰਜ ਜੀ ਸਰ ਇਸੇ ਏਰੀਆ ਦੇ ਵਿੱਚ 2 ਨੰਬਰ ਦੀ ਬਹੁਤ ਵੱਡੇ ਲੈਵਲ ਤੇ 4 ਸਾਲਾਂ ਤੋਂ ਮਾਈਨਿੰਗ ਹੋ ਰਹੀ ਹੈ ਤਰਲਲੇ ਦੇ ਨਾਲ ਦਿਨ ਰਾਤ ਜੀ ਜੀ ਇਹ ਦੇਖ ਲਓ ਕਿ ਇਹਨਾਂ ਕੋਲ ਕਿਸੇ ਕੋਲ ਵੀ ਕੋਈ ਕਾਗਜ਼ ਨਹੀਂ ਹੈਗਾ ਵੀ 1 ਨੰਬਰ ਦਾ ਜਾਂ ਕਿਸੇ ਜੱਜ ਕੋਰਟ ਵੱਲੋਂ ਆਰਡਰ ਹੈ ਜਾਂ ਕੁਝ ਵੀ ਆ ਦਿਨ ਰਾਤ ਓਵਰਲੋਡ ਪੇਪਰ ਨੰਗ ਦੇ ਲੋਕਾਂ ਦਾ ਜੀਣਾ ਹਰਾਮ ਕੀਤਾ ਨੰਗਣਾ ਹਰਾਮ ਕੀਤਾ ਹੋਇਆ ਹੈ ਇਹ ਕੋਣ ਬੰਦਾ ਕਰ ਰਿਹਾ ਸਾਰੇ ਦੇਖੋ ਇਹ ਜਿਹੜੀ ਮਾਈਨਿੰਗ ਹੁੰਦੀ ਆ 2 ਨੰਬਰ ਦਾ ਕੋਈ ਕੰਮ ਜਾਂ ਸ਼ਾਸਨ ਤੇ ਪ੍ਰਸ਼ਾਸਨ ਦੀ ਸ਼ਹਿਤ ਤੋਂ ਬਿਨਾਂ ਨਹੀਂ ਹੁੰਦਾ ਜੀ ਇੱਥੇ ਦੇ ਲੋਕਲ ਐਮ ਐਲ ਏ ਜੀ ਤੇ ਇੱਕ ਪੀਟਰ ਨਾਮਕ ਇੱਥੇ ਦਾ ਜਿਹੜਾ ਠੇਕੇਦਾਰ ਕੀ ਸੁਖਵਿੰਦਰ ਸਿੰਘ ਕੋ ਸਪੀਟਰ ਆ ਜਿਹੜਾ ਇਹਦਾ ਠੇਕੇਦਾਰ ਆ ਰੇਤ ਮਾਈਨਿੰਗ ਦਾ ਜੀ ਜੀ ਦੇਖੋ ਥੱਲੇੜੇ ਲੈਵਲ ਤੇ ਬਹੁਤ ਆ ਕਿਹਦਾ ਕਿਹਦਾ ਨਾਮ ਲਈਏ ਜੀ ਜੀ ਠੀਕ ਆ ਗੱਲ ਇਹ ਆ ਕਿ ਇੱਥੇ 2 ਨੰਬਰ ਦੀ ਕੋਈ ਨਹੀਂ ਜਿਹੜਾ ਵੀ ਜਾਂਦਾ ਆ ਅੱਗੇ ਅੱਖਾਂ ਦਿਖਾਉਂਦੇ ਆ ਬਦਮਾਸ਼ੀ ਕਰਦੇ ਆ ਸੋ ਮੇਰੀ ਇੱਕ ਬੇਨਤੀ ਆ ਤੁਹਾਡੇ ਮੀਡੀਆ ਥਰੂ ਅਸੀਂ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਆ ਸੜਕਾਂ ਟੁੱਟ ਰਹੀਆਂ ਆ ਆਤ ਬੜੀ ਛੱਡ ਗਿਆ ਮਿਲਟਰੀ ਰੋੜ ਆ ਇਹ ਨੈਸ਼ਨਲ ਰੋੜ ਆ ਪ੍ਰਧਾਨ ਮੰਤਰੀ ਅੰਡਰ ਇਹ ਤਾਲਵੰਡ ਤੋਂ ਫਲੋਰ ਤੱਕ ਇਹਦੇ ਵਜ੍ਹਾ ਦੇ ਨਾਲ ਟੁੱਟਣ ਲੱਗਾ ਮੁੜ ਕੇ ਬਣਨਾ ਨਹੀਂ ਅਸੀਂ ਬਹੁਤ ਪਰੇਸ਼ਾਨ ਹੁੰਨੇ ਆ ਉਹ ਰੋੜ ਜਿਹੜੇ ਸਾਡੇ ਪਿੰਡਾਂ ਦੇ ਰੋੜ ਆ ਲੈਂਕ ਰੋੜ ਆ ਉਹ ਰੋੜ ਦੇ ਸਾਨੂੰ ਸ਼ਹਿਰਾਂ ਨੂੰ ਆਪਣੀ ਫਸਲ ਲੈ ਜਾਣ ਲਈ ਆਪਣਾ ਆਪ ਅਸੀਂ ਆਪਣਾ ਜੋ ਸਰਕਲ ਅਸੀਂ ਚਲਾਉਨੇ ਆ ਸ਼ਹਿਰਾਂ ਦੇ ਨਾਲ ਆਉਣ ਜਾਣ ਦਾ ਉਹ ਬਿਲਕੁਲ ਖਤਮ ਕਰੀ ਜਾ ਰਿਹਾ ਹੈ ਬੰਨਾਂ ਦੀ ਕੰਡੀਸ਼ਨ ਹੈ ਜੀ ਬੰਨ ਜਿਹੜੇ ਆ ਹੁਣ ਤੁਹਾਨੂੰ ਦੱਸਣ ਲੱਗਾ ਇੱਕ ਮੇਨ ਗੱਲ ਹਰੇਕ ਵਾਰ ਜਦੋਂ ਵੀ ਬਾਰਿਸ਼ ਆਉਂਦੀ ਆ ਇਹਤ ਕੀ ਵੀ ਅਸੀਂ ਜਦੋਂ ਜੈਤ ਦੇ ਨਾਲ ਲੋਕਾਂ ਇਲਾਕਾ ਨਿਵਾਸੀਆਂ ਦੇ ਨਾਲ ਪ੍ਰਸ਼ਾਸਨ ਨੂੰ ਧੱਕੇ ਦੇ ਨਾਲ ਲਾਇਆ ਕਈ ਬੰਨ ਬਚਾਇਆ ਅਸੀਂ ਹਰੇਕ ਵਾਰ ਇਸ ਮਾਈਨਿੰਗ ਦੀ ਵਜ੍ਹਾ ਦੇ ਨਾਲ 24 ਸਾਲ ਬਾਅਦ ਪਾਣੀ ਮਾਲਵੇ ਵੱਲੋਂ ਦੁਆਬੇ ਹਲ ਆ ਗਿਆ ਇਹਤ ਕੀ ਜਿਹੜੇ ਮਾਈਨਿੰਗ ਦਾ ਪੈਸਾ 4 ਲੱਖ ਕਰੋੜ ਪੰਜਾਬ ਤੇ ਕਰਜ਼ਾ ਆ ਜੀ ਕੱਲੇ ਸਤਲੋਜ ਦੀ ਕਮਾਈ 1 ਲੱਖ ਕਰੋੜ ਰੁਪਈਆ ਆ ਉਹ 1 ਲੱਖ ਕਰੋੜ ਪੰਜਾਬ ਦਾ ਕਾਰਜਾ ਕਿਉਂ ਸਿਰਫ ਢੱਡਾਂ 'ਚ ਜਾਂਦਾ ਉਹ ਪੈਸਾ ਪੰਜਾਬ ਤੇ ਵਿਕਾਸ ਲਈ ਮਾਈਨਿੰਗ ਦਾ ਪੈਸਾ ਬੰਨਣਾ ਤੇ ਲੱਗਣਾ ਚਾਹੀਦਾ ਹੈ ਜੀ ਇਹਦੀ ਇਹਨਾਂ ਦੀ ਰਿਪੇਅਰ ਹੋਣੀ ਚਾਹੀਦੀ ਉਹ ਬਿਲਕੁਲ ਨਹੀਂ ਹੋ ਰਹੀ ਪੈਸਾ ਦੋ ਨੰਬਰ ਦਾ ਇਹਨਾਂ ਦੇ ਢੱਡਾਂ 'ਚ ਹੀ ਜਾ ਰਿਹਾ ਤੁਸੀਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਇੱਥੇ ਸ਼ਿਕਾਇਤ ਕੀਤੀ ਮੈਂ ਕਿਹਾ ਜੀ ਡੀਸੀ ਸਾਹਿਬ ਤੱਕ ਮੈਂ ਔਨ ਲੋਕੇਸ਼ਨ ਲਾ ਕੇ ਕੱਲ ਵੀ ਮੈਂ ਇੱਥੋਂ ਆਇਆ ਹਸਲ ਕਿਆਣੇ ਤੋਂ ਲੋਕੇਸ਼ਨ ਲਾ ਕੇ ਸਾਰਾ ਕੁਝ ਇਹਨਾਂ ਦੀ ਲੋਕੇਸ਼ਨ ਲਾ ਕੇ ਹੁਣ ਵੀ ਵੀਡੀਓ ਆਈਆਂ ਆ ਮੇਰੇ ਕੋਲ ਲੋਕੇਸ਼ਨ ਲਾ ਕੇ ਡੀਸੀ ਸਾਹਿਬ ਨੂੰ ਪ੍ਰਸ਼ਾਸਨ ਨੂੰ ਮਾਈਨਿੰਗ ਵਿਭਾਗ ਦੇ ਹਰ ਚੀਜ਼ ਬੰਦੇ ਨੂੰ ਮੈਂ ਪਾਈਆਂ ਪਰ ਕੋਈ ਵੀ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਲੈ ਰਿਹਾ ਰੋਜ਼ਾਂ ਵੀ ਦੋ ਨੰਬਰ ਦਾ ਹੋ ਰਿਹਾ ਕਿੰਨੇ ਟਿੱਪਰ ਰੋਜ਼ ਡੇਲੀ ਨਿਕਲ ਜਾਂਦੇ ਨੇ ਮੈਨੂੰ ਲੱਗਦਾ ਜੀ ਇਹ ਕੱਟੋ-ਕੱਟ ਨਹੀਂ ਆ ਆ ਜਾਂਦਾ ਆ ਦੇਖੋ ਆ ਭਰ ਕੇ ਜਾਣਾ ਰੇਤੇ ਦਾ ਕੰਡਾ ਚੱਲ ਰਿਹਾ ਜੀ ਕੱਟੋ-ਕੱਟ ਨਹੀਂ ਮੇਰੇ ਹਿਸਾਬ ਨਾਲ 1200 2000 ਟੱਪਰ ਕੱਢ ਦੇਣ ਬਹੁਤ ਬਹੁਤ ਵੱਡੇ ਲੈਵਲ ਤੇ ਟੱਪਰ ਕੱਢ ਦੇਣ ਰਾਤ ਤੱਕ ਚੱਲਦੀ ਠੀਕ ਹੈ ਇਹ ਪਾਣੀ ਦੀ ਗੱਲ ਕਰਦੇ ਸੀ ਕਾਲੇ ਪਾਣੀ ਦੀ ਗੱਲ ਕਰਦੇ ਇੱਕ ਕਾਲਾ ਪਾਣੀ ਜਿਹੜਾ ਸੱਤ ਲੋਹ ਦੇ ਅਸੀਂ ਜੰਗ ਲੜ ਰਹੇ ਹਾਂ ਜੋ ਸਾਡੇ ਕੈਂਸਰ ਫੈਲਾ ਰਿਹਾ ਕਾਲਾ ਪੀਰੀਆ ਫੈਲਾ ਰਿਹਾ ਸਾਡੇ ਏਰੀਆ ਦੇ ਵਿੱਚ ਲੋਕ ਮਰ ਰਹੇ ਆ ਇਸ ਚੀਜ਼ ਦੇ ਨਾਲ ਇਹ ਪਾਣੀ ਦੇ ਜਿਹੜਾ ਦਿੱਤਾ ਜਿਹੜਾ ਜਾ ਰਿਹਾ ਹੈ ਪਾਣੀ ਦੇ ਵਿੱਚੋਂ ਚੱਕਦੇ ਆ ਕਿਉਂਕਿ ਪਾਣੀ ਇੱਥੇ ਸਾਹਮਣੇ ਆ ਕੇ ਰਲ ਜਾਂਦਾ ਸੱਤ ਲੋਹ ਦਰਿਆ ਦੇ ਨਾਲ ਉਹ ਰੇਤਾ ਜਿੱਥੇ ਤੱਕ ਵੀ ਜਾਂਦਾ ਇਹ ਰੇਤਾ ਜਿੱਥੇ ਵੀ ਲੱਗਦਾ ਆ ਆਖਰ ਬੰਦੇ ਨੇ ਗਰੀਬ ਨੇ ਮਿਹਨਤ ਦੇ ਨਾਲ ਉਹ ਲੈਣਾ ਹੁੰਦਾ ਰੇਤਾ ਇੱਕ ਮਹਿੰਗਾ ਕੀਤਾ ਹੋਇਆ ਹੈ ਜੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੈ ਉਹ ਜਿੱਥੇ ਵੀ ਰੇਤਾ ਲੱਗਦਾ ਆ 6 ਮਹੀਨੇ ਬਾਅਦ ਛਾਲ ਦੇ ਵਿੱਚ ਵਿੱਚ ਉਹ ਲੈ ਕੇ ਟਿਪਰ ਕਿਉਂਕਿ ਕੈਮੀਕਲ ਵਾਲਾ ਰੇਤਾ ਕਾਲੇ ਪਾਣੀ ਕੈਮੀਕਲ ਆਉਂਦਾ ਆ ਉਹ ਲੈ ਕੇ ਡੈਪਨ ਦੀਆਂ ਪਾਪੜੀਆਂ ਉਹ ਨੁਕਸਾਨ ਹੁੰਦਾ ਲੋਕਾਂ ਨੂੰ ਬਹੁਤ ਜ਼ਿਆਦਾ ਇਹ ਘਟਿਆ ਰੇਤਾ ਆ ਤੁਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਕੀ ਮੈਂ ਇਹ ਸਰਕਾਰ ਦੇ ਇਸ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਭਗਵੰਤ ਸਿੰਘ ਮਾਨ ਨੂੰ ਵੀ ਭਾਈ ਇਹ ਕੁਛ ਹੋ ਰਿਹਾ ਸਾਡੇ ਨਾਲ ਤੁਸੀਂ ਲੈ ਕੇ ਵਾਅਦਾ ਕਰਕੇ ਆਏ ਸੀ ਕੇਜਰੀਵਾਲ ਨੇ ਕਿਹਾ ਸੀ ਕਿ ਮੈਂ ਰੇਤ ਮਾਈਨਿੰਗ ਤੋਂ ਹੀ ਪੰਜਾਬ ਦੇ ਹਵਕਾਸ ਕਰੂੰਗਾ ਤੇ ਕਰਜ਼ਾ ਲਾਊਂਗਾ ਪੰਜਾਬ ਨੂੰ ਖੁਸ਼ਹਾਲ ਕਰੂੰਗਾ ਤੁਹਾਡੇ ਅੱਗੇ ਬੇਨਤੀ ਆ ਆਹ ਕੁਛ ਹੋ ਰਿਹਾ 4 ਸਾਲਾਂ ਤੋਂ ਸਾਡੇ ਵਿੱਚ ਜਦੋਂ ਦੀ ਸਰਕਾਰ ਬਣੀ ਹੋਈ ਆ ਸੋ ਇਹਨਾਂ ਨੂੰ ਨੱਥ ਪਾਈ ਜਾਵੇ ਸਾਡਾ ਏਰੀਆ ਖੁਸ਼ਹਾਲ ਹੋਵੇ ਰੇਤ ਜਿਹੜਾ ਆ ਆਮ ਲੋਕਾਂ ਦੀ ਪਹੁੰਚ ਦੇ ਵਿੱਚ ਕੀਤਾ ਜਾਵੇ ਜੀ ਜਿਸ ਕਾ ਖੇ ਤੁਸੀਂ ਕਿ ਰੇਤ ਦੇ ਵਿੱਚ ਵੀ ਉਹ ਸਿਰਫ ਬਹਾਨਾ ਆ ਜੀ ਉਹਦੇ ਵਿੱਚ ਵੀ ਕਈ ਲੋਕਾਂ ਦੇ ਨਾਲ ਬਹੁਤ ੱੱਕਾ ਹੋਇਆ ਚੱਕਣ ਨਹੀਂ ਦਿੱਤਾ ਜੇ ਗਿਆ ਰੇਤਾ ਸੰਪਿੰਡ ਬੁਜਟਗਾਰਾ ਵਿਖੇ ਇਨਫੋਰਮੇਸ਼ਨ ਮਿਲੀ ਸੀ ਕਿ ਉਹਨਾਂ ਨੂੰ ਵੀ ਵੈਦ ਮਾਈਨਿੰਗ ਜਿਹੜੀ ਰੇਤ ਦੀ ਹੋ ਰਹੀ ਆ ਸਰ ਉੱਤੇ ਪੱਤਰਕਾਰਾਂ ਦੀਆਂ ਗੱਡੀਆਂ ਰੁਕੀਆਂ ਗਈਆਂ ਸਰ ਗੱਭੇ ਟਰੱਕ ਲਗਾ ਦਿੱਤੇ ਗਏ ਜੀਸੀਬੀ ਲਗਾਤੀ ਟੋਏ ਪੜ ਦਿੱਤੇ ਗਏ ਹਰੈਸਮੈਂਟ ਕੀਤਾ ਗਿਆ ਪੱਤਰਕਾਰ ਨੂੰ ਸਰ ਕੀ ਕਹਿਣਾ ਚਾਹੀਦਾ ਇਸ ਲਈ ਕੱਲ ਜਿਹੜੀ ਆ ਇੱਕ ਤਰੀਕ ਨੂੰ ਜਿਹੜੀ ਸੀ ਉਹ 1 ਫਰਵਰੀ ਨੂੰ ਜਿਹੜੀ ਹੈਗੀ ਆ ਮਾਈਨ ਵਿਭਾਗ ਨੇ ਇੱਕ ਮੁਕੱਦਮਾ ਜਿਹੜਾ ਉਹ ਸੰਜੀਵ ਬੰਦਤ ਤੋਂ ਉਹਦੇ ਜਿਹੜੀ ਜਿਹੜਾ ਉਹਨਾਂ ਦੇ ਖਿਲਾਫ ਦਾ ਦਰਜਿਸਟ੍ਰ ਕਰਵਾਇਆ ਗਿਆ ਸੀ ਉਹਦੇ ਵਿੱਚ ਮਾਈਨਿੰਗ ਵਿਭਾਗ ਨੇ ਰੇਡ ਕਰਕੇ ਜਿਹੜਾ ਮਕਦਮਾ ਤੇ ਕਰਾਉਣ ਤੋਂ ਬਾਅਦ ਵਿੱਚ ਜਿਹੜੀ ਦੂਸਰਾ ਠੇਕੇਦਾਰ ਹੈ ਨਾ ਜੀ ਆਸ ਵਿੱਚ ਥੋੜੀ ਬੋਤੀ ਜਿਹੜੀ ਲੰਗਤਬਾਈ ਚੱਲਦੀ ਆ ਜਦੋਂ ਅੱਜ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਸ ਥੋੜੀ ਤੇਰੇ ਪਹਿਲਾਂ ਕਿ ਜਦੋਂ ਤੁਸੀਂ ਕਹਿ ਰਹੇ ਸੀਗੇ ਕਿ ਜਿਹੜਾ ਪੱਤਰਕਾਰਾਂ ਨੂੰ ਘੇਰਿਆ ਤੇ ਉੱਥੇ ਜਾ ਕੇ ਉਹ ਦੂਜੀ ਪਾਰਟੀ ਦਾ ਅਲੀਗੇਸ਼ਨ ਸੀ ਠੇਕੇਦਾਰ ਦਾ ਜਿਹੜਾ ਕੋਈ ਸਾਡੀ ਜਿਹੜੀ ਬਜਟ ਘੜਾ ਜਿਹੜੀ ਉਹ ਖਾੜੇ-ਖੜੀ ਉਹ ਬਜਾਇਜ਼ ਆ ਉਹ ਕਹਿੰਦੇ ਕਿ ਜਿਹੜੇ ਇਹ ਦੂਸਰੀ ਪਾਰਟੀ ਹੈਗੀ ਆ ਉਹ ਸਾਡੇ ਖਾੜੇ ਦੇ ਉੱਤੇ ਜਿਹੜੀ ਆ ਉਹ ਹਮਲਾ ਕਰਨ ਵਾਸਤੇ ਆਈ ਪੰਜ ਔਰ ਗੱਡੀਆਂ ਜਿਹੜੀਆਂ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ ਉਸ ਗਰੁੱਪ ਨੇ ਜਦੋਂ ਇਨਫੋਰਮੇਸ਼ਨ ਪੁਲਿਸ ਨੂੰ ਮਿਲੀ ਹੈ ਤੇ ਪੁਲਿਸ ਮੌਕੇ ਤੇ ਗਈ ਹੈ ਗੱਡੀਆਂ ਜਿਹੜੀਆਂ ਕੁਝ ਲੈ ਕੇ ਆਏ ਆ ਜਿਹੜੀ ਪੱਤਰਕਾਰਾਂ ਨਾਲ ਕੋ ਗੱਲਬਾਤ ਹੋਈ ਆ ਉਹ ਸੀ ਵੈਰੀਫਾਈ ਕਰ ਲੈਂਦੇ ਆ ਅਗਰ ਕਿੰਦਾ ਦੀ ਗੱਲਬਾਤ ਹੋਈਗੀ ਵੀ ਪੱਤਰਕਾਰ ਨਾਲ ਜਨਵਰੀ ਗੱਲਬਾਤ ਕੀਤੀ ਗਈ ਹੈ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅੱਛਾ ਸਰ ਬੇਸਿਕਲੀ ਬੁਲਾ ਹੈ ਕੀ ਹੈ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਐਫ ਆਈ ਆਰ ਦਰਜ ਹੋਈ ਹੈ ਐਫ ਆਈ ਆਰ ਦਰਜ ਜਿਹੜੀ ਹੋਈ ਹੈ ਉਹ ਕਿਸ ਥਾਣੇ 'ਚ ਹੋਈ ਹੈ ਔਰ ਉਸ ਵਿੱਚ ਕਿਹੜੀ ਧਾਰਾਵਾਂ ਲਗਾਈਆਂ ਗਈਆਂ ਨੇ ਅ ਜਿਹੜੀ ਐਫਆਰ ਲੋਜ ਹੋਈ ਆ ਉਹ ਹੋਈ ਆ ਫਲੋਰ ਪੁਲਿਸ ਸਟੇਸ਼ਨ ਦੇ ਵਿੱਚ ਸੇਲਕਿਆਨੇ ਜਿਹੜੀ ਜੋ ਖਾੜ ਹੈਗੀ ਆ ਉਥੇ ਮਾਈਨਿੰਗ ਵਿਭਾਗ ਨੇ ਜਿਹੜਾ ਰਿਪੋਰਟ ਕੀਤਾ ਸੀ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਸੀ ਲੈਟਰ ਲੈ ਕੇ ਭੇਜਿਆ ਸੀ ਅਸੀਂ ਉਹਦੇ ਆਧਾਰ 'ਤੇ ਮਕਦਮਾ ਅਦਾਲਤ 'ਚ ਕੀਤਾ 21 ਮਾਰਚ 279 ਜਿਹੜੀ ਹੈਗੀ ਆ ਉਹ ਉਹਦੇ ਵਿੱਚ ਜਿਹੜੀ ਅਸੀਂ ਪਰਚਾ ਉਹ ਲੋਜ ਹੋਇਆ ਸੀਗਾ ਉਹਦੇ ਵਿੱਚ ਇੱਕ ਬੰਦਾ ਜਿਹੜਾ ਇਹ ਅਲੀਗੇਸ਼ਨ ਲਗਾਉਂਦੇ ਸੀਗੇ ਠੇਕੇਦਾਰ ਕਿ ਜਿਹੜੀ ਹੈਗੀ ਆ ਉਹ ਇੱਕ ਸੰਜੀਵ ਪੰਡਤ ਆ ਜਿਨ੍ਹਾਂ ਨੇ ਜਿਹੜੀ ਆ ਉਹ ਨਜਾਇਜ਼ ਮੈਨੀ ਕਰਦੇ ਪਏ ਉਹ ਤੇ ਮਕਦਮਾ ਦੱਜ ਹੋ ਗਿਆ ਕਿ ਕਹਿੰਦੇ ਕਿ ਉਹ ਬੰਦਾ ਉਥੋਂ ਭਗੌੜਾ ਸੀ ਤੇ ਇੱਥੇ ਆ ਕੇ ਮਤਲਬ ਗੁੰਡਾਗੱਡੀ ਕਰਨ ਵਾਸਤੇ ਆਇਆ ਸੀ ਤੇ ਪਿੰਡ ਵਾਲੇ ਬੰਦੇ ਜਿਹੜੇ ਆ ਉਹ ਉਹਨੂੰ ਰੋਕਣ ਵਾਸਤੇ ਆਏ ਸੀ ਔਰ ਬਾਈ ਕੋਇਨਸੀਡੈਂਟਲੀ ਜਿਹੜੀ ਨਾ ਉਹ ਪੱਤਰਕਾਰ ਵੀ ਕਿਤੇ ਉੱਥੇ ਪਹਿਲਾਂ ਤੁਸੀਂ ਪਹੁੰਚ ਹੋ ਗਏ ਤੇ ਵੀ ਉਹ ਵੀ ਆਦਮੀ ਉੱਥੇ ਆ ਗਏ ਉਹ ਆਪਸ ਵਿੱਚ ਗੱਡੀਆਂ ਇਕੱਠੀਆਂ ਹੋਣ ਕਰਕੇ ਜਿਹੜੇ ਠੇਕੇਦਾਰ ਜਿਹੜੇ ਸਾਡੀ ਜਾਇਜ਼ ਖਾੜੀ ਸੀਗੀ ਉਹਨਾਂ ਨੂੰ ਇਹ ਗਲਤ ਨਹੀਂ ਖਿਆ ਲੱਗ ਹੁ ਲੱਗਿਆ ਹੋ ਸਕਦਾ ਤੇ ਜਿਹੜੀ ਹੈਗੀ ਆ ਵੀ ਜਿਹੜੀ ਆ ਉਹ ਸ਼ਾਇਦ ਉਹ ਕਰਨ ਵਾਸਤੇ ਆਏ ਹੈਗੀ ਆ ਸਾਡੇ ਤੇ ਹਮਲਾ ਕਰਨ ਵਾਸਤੇ ਆਏ ਆ ਜੀ ਅੱਛਾ ਸਰ ਇੱਕ ਚੀਜ਼ ਹੋਰ ਜਿਹੜੀ ਸਿਲਕਿਆਣਾ ਦੇ ਵਿੱਚ ਜਿਹੜੀ ਖੜ ਚੱਲ ਰਹੀ ਹੈ ਜਿਹੜੇ ਸੰਜੀਪ ਪੰਡਤ ਜਿਹੜਾ ਤੁਸੀਂ ਨਾਮ ਲੈ ਰਹੇ ਹੋ ਇਹ ਇਹਨਾਂ ਦੀ ਜਿਹੜੀ ਖੜ ਹੈ ਉਹ ਲੀਗਲ ਹੈ ਇਲੀਗਲ ਹੈ ਹੁਣ ਤੱਕ ਦੀ ਵੈਰੀਫਿਕੇਸ਼ਨ ਚ ਕੀ ਆਇਆ ਬਣੀ ਗੱਲ ਇਹ ਹੈਗੀ ਆ ਕਿ ਜਿਹੜੀ ਮੈਂ ਤੇ ਇਹ ਗੱਲ ਨਹੀਂ ਕਹਿ ਸਕਦਾ ਕਿ ਉਹ ਗੱਲ ਖੜ ਜੀ ਲੀਗਲ ਆ ਜਾਂ ਇਲੀਗਲ ਆ ਉਹਦੇ ਵਿੱਚ ਮਾਈਨਿੰਗ ਵਿਭਾਗ ਕੋਲੋਂ ਇਹਦਾ ਸਪਸ਼ਟਿਕਰਨ ਲੈ ਲੈ ਜਦਾ ਵਧੀਆ ਉਹ ਉਹਨਾਂ ਦਾ ਕਹਿਣਾ ਕਿ ਨਾਲ ਪਿੰਦਾ ਬੂੰਡ ਪਿੰਡ ਨਾਲ ਬਿਲਕੁਲ ਨਾਲ ਹੀ ਪਿੰਦਾ ਨਾਲ ਦੀ ਸਾਈਡ ਜਿਹੜਾ ਲੁਧਿਆਣੇ ਵਾਲੇ ਪਾਸੇ ਉਹ ਖੱਡ ਉਹਨਾਂ ਦੇ ਮੁਤਾਬਕ ਜਾਇਜ਼ ਆ ਪਰ ਉਹਦੀ ਕਈ ਵਾਰ ਨਿਕਾਸੀ ਉਹ ਇਸ ਸਾਈਡਾਂ ਨੂੰ ਹੁੰਦੀ ਆ ਪਰ ਉਹਦੇ ਵਿੱਚ ਮਾਈਨਿੰਗ ਵਿਭਾਗ ਨੇ ਹੀ ਦੱਸਣਾ ਵਾ ਕਿ ਕਿਧਰਲੇ ਪਾਸੇ ਕਿੰਨਾ ਰਸਤਾ ਵਾ ਕਿਧਰ ਨੂੰ ਜਾਣਾ ਕਿਧਰ ਨੂੰ ਨਹੀਂ ਜਾਣਾ ਇਹ ਉਹਨਾਂ ਦੀ ਵਰਕ ਹੈਗਾ ਜਿਹੜਾ ਸੰਜੀਪ ਪੰਡਤ ਉੱਤੇ ਮਾਮਲਾ ਦਰਜ ਕੀਤਾ ਗਿਆ ਵਾ ਉਹ ਮਾਈਨਿੰਗ ਵਿਭਾਗ ਵੱਲੋਂ ਕਰਵਾਇਆ ਗਿਆ ਵਾ ਜਾਂ ਪੁਲਿਸ ਨੇ ਆਪਣੀ ਵੈਰੀਫਿਕੇਸ਼ਨ ਦੇ ਦੌਰਾਨ ਨਹੀਂ ਨਹੀਂ ਜੀ ਇਹ ਮਾਈਨਿੰਗ ਵਿਭਾਗ ਨੇ ਹੀ ਜਾ ਕੇ ਕਰਕੇ ਫੜ ਕੇ ਗੱਡੀ ਉਹਨਾਂ ਦੀ ਜਿਹੜੀ ਪੋਪਲਨ ਮਸ਼ੀਨ ਤੇ ਨਾਲ ਜਿਹੜੀ ਬੰਦਾ ਐਪੀਹੈਂਡ ਕਰਕੇ ਤੇ ਮੁਕਤਮਾ ਜਿਹੜਾ ਉਹ ਤਾਂ ਜੀ ਠੀਕ ਹੈ ਤੇ ਹੁਣ ਜਿਹੜੀ ਇਸ ਵੱਲੇ ਦੀ ਜਿਹੜੀ ਜਿੱਥੇ ਖੱਡ ਦੇ ਉੱਤੇ ਰੋਲਾ ਪਿਆ ਹੋਇਆ ਉਹ ਉਹ ਜਿਹੜੀ ਖੱਡ ਹੈ ਉਹ ਲੀਗਲ ਹੈ ਇਲੀਗਲ ਹੈ ਉਹ ਖੱਡ ਜਿਹੜੀ ਕਿਹੜੀ ਜਗ੍ਹਾ ਪੈਣਾਲੇ ਇਹ ਤੇ ਬੁਰਜ ਟੰਗਾਰਾ ਠੀਕ ਹੈ ਟੰਗਾਰਾ ਪਿੰਡ ਪੈਂਦਾ ਇਹਦੇ ਵਿੱਚ ਮੈਂ ਐਸਡੀਓ ਮਾਈਨਿੰਗ ਨੂੰ ਪੁੱਛਿਆ ਸੀ ਗੱਲ ਬਾਰੇ ਵੀ ਤੁਸੀਂ ਦੱਸੋ ਇਹਦੇ ਬਾਰੇ ਸਪਸ਼ਟੀਕਰਨ ਦਿਓ ਉਸਾਂ ਨੂੰ ਦਿੱਤੀ ਰਿਪੋਰਟ ਦੇ ਦੇਣਗੇ ਕਿ ਇਹਦੇ ਵਿੱਚ ਕਿੱਥੇ ਤੱਕ ਕਿਹੜੀ ਕਿਹੜੀ ਚੀਜ਼ ਜਾਇਜ਼ ਆ ਕਿੱਥੇ ਮਾਈਨਿੰਗ ਜਿਹੜੀ ਹੋਣੀ ਚਾਹੀਦੀ ਹੈ ਕਿੱਥੇ ਮਾਈਨਿੰਗ ਨਹੀਂ ਹੋਣੀ ਚਾਹੀਦੀ ਠੀਕ ਹੈ ਹੁਣ ਤੱਕ ਦੀ ਵੈਰੀਫਿਕੇਸ਼ਨ ਚ ਸਰਕ ਨਿਕਲ ਕੇ ਕੀ ਆਇਆ ਹੈ ਹੁਣ ਤੱਕ ਤਾਂ ਇਹ ਆਇਆ ਕਿ ਮਤਲਬ ਉਹਨਾਂ ਦਾ ਐਲੀਗੇਸ਼ਨ ਨਹੀਂ ਆ ਦੂਸਰੀ ਪਾਰਟੀ ਦਾ ਵੀ ਜਿਸ ਬੰਦੇ ਤੇ ਮਕਦਮਾ ਆਲਰੇਡੀ ਦਰਜਾ ਮਾਈਨਿੰਗ ਵਿਭਾਗ ਦੇ ਕਰਾਇਆ ਉਹ ਬੰਦਾ ਖੁਦ ਬੰਦੇ ਲੈ ਕੇ ਜਿਹੜਾ ਹੈਗਾ ਉਹ ਆ ਕੇ ਸਾਡੀ ਸਾਡੇ ਦੇ ਉੱਤੇ ਜਿਹੜੀ ਬਲਵਾਸ਼ੀ ਕਰ ਰਿਹਾ ਹੈ